ਵਾਹਿਗੁਰੂ। ਇਹ ਸੰਸਾਰ ਮੇਲਾ ਰੂਪ ਹੈ। ਇਹ ਗੱਡੀਆਂ ਦਾ ਜੰਕਸ਼ਨ ਹੈ, ਇੱਕ ਜਾ ਰਹੀ ਹੈ, ਇੱਕ ਆ ਰਹੀ ਹੈ। ਚੱਲ ਚਲਾਈ ਦਾ ਮੇਲਾ ਹੈ। ਦੋਹਤਰਾ ਪੋਤਰਾ ਆ ਰਿਹਾ ਹੈ, ਨਾਨਾ ਦਾਦਾ ਜਾ ਰਿਹਾ ਹੈ। ਸਮਾਂ ਕੀ ਹੈ? ਜੋ ਪਰਿਵਰਤਨ ਹੈ ਉਹ ਸਮਾਂ ਹੈ। ਵਕਤ ਨੂੰ ਸੰਭਾਲਣਾ ਪਏਗਾ। ਜੇ ਟਾਈਮ ਪੀਸ ਰੁਕ ਜਾਏ, ਨਹੀਂ। ਸੂਰਜ ਵੀ ਆਪਣੀ ਗਤੀ ਕਰਨਾ ਰੁਕ ਜੇ, ਨਹੀਂ। ਸਭ ਕੁਛ ਨਾਸ ਹੋ ਜਾਏਗਾ। ਸਮਾਂ ਹੈ ਜੋ ਪਰਿਵਰਤਨ ਕਰਦਾ ਹੈ, ਉਹ ਸਮਾਂ ਹੈ। ਠੀਕ ਹੈ, ਜੇ ਪੋਜ਼ੀਟਿਵ ਸੋਚੀਏ, ਬੰਦ ਟਾਈਮ ਪੀਸ ਵੀ ਦੋ ਵਾਰੀ ਸਹੀ ਟਾਈਮ ਦੇਵੇਗਾ। ਤੇਰੇ ਬੋਲ, ਸ਼ਬਦ, ਇਹ ਮੰਤਰ, ਇਹਨਾਂ 'ਚ ਹੀ ਤਾਕਤ ਹੈ। ਅੱਛਾ, ਇਹ ਬੇਚੈਨ ਚਿਹਰੇ, ਥਕੇ ਡੱਡੂਆਂ ਵਰਗੇ ਚਿਹਰੇ, ਅੱਛਾ, ਚਿੰਤਾ ਵਾਲੇ ਚਿਹਰੇ ਹਨ। ਜੇ ਅੰਦਰ ਖੁਸ਼ੀ ਦਿਸਦੀ ਹੈ, ਚਿਹਰੇ ਤੋਂ ਦਿਸਦੀ ਹੈ। ਜੇ ਗਮੀ, ਚਿੰਤਾ, ਫਿਕਰ ਦਿਸਦਾ ਹੈ ਚਿਹਰੇ ਤੋਂ, ਜੇ ਦੁੱਖ ਦਿਸਦਾ ਹੈ, ਜੇ ਗੁਰੂ ਅੰਦਰ ਬੈਠਾ ਉਹ ਵੀ ਦਿਸੇਗਾ। ਇਹ ਦ੍ਰਿਸ਼ਟੀ ਬਦਲਣੀ ਪਏਗੀ। ਮੈਂ ਮੇਰੀ ਬਹੁਤ ਔਖਾ ਹੈ, ਸੰਘਰਸ਼ ਆਪਣੇ ਨਾਲ ਸੂਰਾ ਬਣਨਾ ਪਏਗਾ। ਇਹ ਸਾਡੇ ਸੁਪੁੱਤਰ ਪੁੱਤਰ ਨਹੀਂ, ਅਸੀਂ ਕਹਿੰਦੇ ਸਾਡੇ ਨਹੀਂ, ਇਹ ਅੱਲਾ ਭਗਵਾਨ ਦੇ ਹਨ। ਠੀਕ ਹੈ, ਅਸੀਂ ਇੱਕ ਸਾਧਨ ਸੀ, ਇਹ ਬੱਸ ਨੂੰ ਛੱਡਣਾ ਸੀ, ਟ੍ਰੇਨ ਨੂੰ ਛੱਡਣਾ ਸੀ, ਹਵਾਈ ਜਹਾਜ਼ ਨੂੰ ਛੱਡਣਾ ਸੀ, ਸਕੂਲ ਨੂੰ ਛੱਡਣਾ ਸੀ। ਨਹੀਂ, ਅਸੀਂ ਮੋਹ ਪਾ ਕੇ ਬਹਿ ਗਏ, ਪਿਆਰ ਪਾ ਕੇ ਬਹਿ ਗਏ। ਪ੍ਰੇਮ ਕਰਨਾ ਸੀ। ਅੱਛਾ, ਇਹ ਧਰਮ 'ਚ ਪ੍ਰਵੇਸ਼ ਨਹੀਂ, ਇਹ ਸੱਚ ਤੇ ਝੂਠ ਦਾ ਤੱਕੜੀ ਤੇ ਤੋਲਿਆ ਜਾਣਾ ਸੀ। ਇਹ ਸੁਵਿਧਾ ਦਾ ਸਭ ਇਹ ਬਾਜ਼ਾਰ 'ਚ ਸਭ ਕੁਛ ਵਿਕਦਾ ਹੈ, ਤੂੰ ਕਾਹਦਾ ਗਾਹਕ ਹੈ? ਸਾਰੇ ਅਸੀਂ ਗਾਹਕ ਹਾਂ। ਕੋ ਪਿਓ ਜੈਸੇ ਦਾਦਰਾ ਕਛ ਦੇਸ ਵਿਦੇਸ ਨ ਬੂਝ। ਗੋਡ ਕੀ ਸੀ, ਅੱਲਾ ਕੀ ਸੀ, ਭਗਵਾਨ ਕੀ ਸੀ, ਉਹਦੀ ਇੱਕ ਬੁਝਾਰਤ ਹੈ। ਇੱਕੋ ਹੈ ਭਾਈ, ਇੱਕੋ ਹੈ, ਉਹ ਇੱਕੋ ਹੀ ਹੈ। ਇੱਕ ਕਿਰਤ ਹੈ, ਇੱਕ ਕਰਤਾ ਹੈ, ਦੋ ਹਨ ਨਹੀਂ। ਠੀਕ ਹੈ। ਸੋ ਅਸੀਂ ਇੱਕ ਇੱਕ ਕਦਮ ਸੋਚ ਕੇ ਧਰਨਾ ਸੀ ਨਹੀਂ। ਸੋ ਧਾਰਮਿਕ ਦਿਸਦੇ ਹਾਂ ਨਹੀਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਜਨੇਊ ਪਾਇਆ, ਉਹ ਕਹਿੰਦੇ ਨਹੀਂ। ਕਹਿੰਦੇ ਇਹ ਕੀ ਹੈ? ਇਹ ਕਹਿੰਦੇ ਧਰਮ ਦਾ ਬੰਧਨ ਹੈ, ਇਹ ਤੈਨੂੰ ਮੋਕਸ਼ ਬਖਸ਼ੇਗਾ, ਮੁਕਤੀ ਬਖਸ਼ੇਗਾ। ਅੱਛਾ, ਕਹਿੰਦੇ ਜੇ ਟੁੱਟ ਗਿਆ, ਕਹਿੰਦੇ ਨਵਾਂ ਪਾ ਲਈ। ਠੀਕ ਹੈ। ਇਹ ਜਨਾਬ ਨਹੀਂ, ਜਿਹੜਾ ਟੁੱਟਦਾ ਹੈ ਉਹ ਕਿਵੇਂ ਜੋੜੇਗਾ? ਠੀਕ ਹੈ। ਸਮਝਣ ਲਈ ਮਿਟਣਾ ਪਏਗਾ, ਮਰਨਾ ਪਏਗਾ। ਅੱਛਾ, ਸੋ ਇਹ ਬਾਹਰ ਹੈ ਪਰ ਉਹ ਅੰਦਰ ਸੀ, ਅਸੀਂ ਬਾਹਰੋਂ ਲੱਭਣ ਲੱਗ ਪਏ ਨਹੀਂ। ਆਤਮਾ ਦੀ ਯਾਤਰਾ ਰੁਕ ਜਾਂਦੀ ਹੈ।
ਗੁਰੂ ਤੋਂ ਬਿਨਾਂ। ਸੋ ਸਭ ਕੁਝ ਅੰਦਰੋਂ ਮਿਲਣਾ ਹੈ। ਅਸੀਂ ਪੂਜਾ ਕਰਨ ਲੱਗ ਪਏ, ਅੱਛਾ ਸੌਖੀ ਸੀ ਨਾ, ਕੋਈ ਜ਼ਿੰਮੇਦਾਰੀ ਨਹੀਂ। ਕਥਾ ਸੁਣਨ ਲੱਗ ਪਏ, ਕੋਈ ਜ਼ਿੰਮੇਦਾਰੀ ਨਹੀਂ ਬਣਦੀ। ਅੱਛਾ ਠੀਕ ਹੈ, ਸੁਣਨਾ ਸੀ ਪਹਿਲੇ, ਇੱਕ ਇੱਕ ਪੌੜੀ ਚੜ੍ਹਨਾ ਸੀ, ਧਿਆਨ ਤੇ ਗੱਲ ਖੜਨੀ ਸੀ। ਨਹੀਂ, ਜੁੜਨਾ ਪਏਗਾ, ਸੁਣਨਾ ਪਏਗਾ, ਵੇਖਣਾ ਪਏਗਾ। ਨਹੀਂ, ਜੋ ਪਰਮੇਸ਼ਰ ਹੈ ਇਹ ਬਾਹਰਲੀ ਅੱਖਾਂ ਨਹੀਂ ਦੇਖ ਸਕਦੀਆਂ। ਅੱਛਾ, ਹਰ ਪਾਸੇ ਗੁਰੂ ਹੋ ਗਿਆ, ਮਠ ਹੋ ਗਏ, ਸਥਾਨ ਹੋ ਗਏ। ਅੱਛਾ, ਲਾਊਡ ਸਪੀਕਰ ਚੱਲਦੇ ਹਨ, ਉੱਚੀ ਆਵਾਜ਼ ਨਾਲ ਮਰਦੰਗ ਵਾਜੇ ਵੱਜਦੇ ਹਨ। ਨਹੀਂ, ਅਸੀਂ ਭਗਤੀ ਨੂੰ ਗੀਤ ਸਮਝ ਲਿਆ। ਨਹੀਂ, ਇਹ ਜੀਣਾ ਸੀ। ਅਸੀਂ ਮਖੌਟਾ ਬਣਾ ਲਿਆ, ਮਖੌਲ ਬਣਾ ਲਿਆ। ਜੀਵਨ 'ਚ ਅਸੀਂ ਇਹ ਸੱਚ ਆਜ਼ਾਦ ਸੀ, ਨਹੀਂ, ਗ੍ਰੰਥਾਂ 'ਚ ਬੰਦ ਕਰਤਾ। ਅੰਦਰ ਦੀ ਅੱਗ ਕਿੰਨੀ ਹੈ, ਚੇਤਨਾ 'ਚ ਆਉਣਾ ਪਏਗਾ। ਸੋ ਜਦੋਂ ਸੱਚ ਜੀਵਤ ਹੈ, ਉਹਦੀ ਨਿੰਦਾ ਕਰਦੇ ਅਸੀਂ, ਭੀੜ ਨੂੰ ਅਸੀਂ ਚੰਗਾ ਸਮਝਦੇ ਹਾਂ। ਅੱਛਾ, ਨਹੀਂ, ਇਹ ਸਾਖੀ ਭਾਵ 'ਚ ਜੀਣਾ ਪਏਗਾ। ਸੋ ਵਿਵਹਾਰ ਧਿਆਨ ਬਣਾਉਣਾ ਪਏਗਾ, ਸਭ ਕੁਛ ਦੇਖਣਾ ਪਏਗਾ। ਅੰਦਰਲੀਆਂ ਅੱਖਾਂ ਵੇਖਣਗੀਆਂ ਜੀ, ਚੌਥੇ ਪਦ ਦਾ ਗਿਆਨ ਵਿਰਲੇ ਨੂੰ ਸਮਝ ਆਏਗਾ। ਕੀ ਪ੍ਰਾਪਤ ਕਰਨਾ, ਸਭ ਕੁਛ ਅੰਦਰ ਹੀ ਮਿਲੇਗਾ। ਅਸੀਂ ਬਾਜ਼ਾਰ 'ਚ ਗਾਹਕ ਹਾਂ ਸਾਰੇ, ਸਮੇਂ ਸਮੇਂ ਤੇ ਅਵਤਾਰਾਂ ਨੇ ਦੀਪਕ ਜਗਾਇਆ, ਪਰ ਅਸੀਂ ਭੀੜ ਨੇ ਬੁਝਾਇਆ। ਨਹੀਂ, ਸੱਚ ਨਹੀਂ ਸੁਣ ਸਕਦੇ। ਅੱਛਾ, ਜੇ ਸੌ ਦਿਨ ਇੱਕ ਕਮਰੇ 'ਚ ਹਨੇਰਾ ਰਹਿਣਾ ਹੈ, ਸੌ ਦਿਨ ਦੀਵਾ ਬਾਲਣਾ ਪਏਗਾ? ਨਹੀਂ, ਜਦੋਂ ਦੀਵਾ ਬਲਿਆ ਉਦੋਂ ਹੀ ਚਾਨਣ ਹੋ ਜਾਣਾ ਹੈ। ਸੋ ਸੁੱਖ ਲਈ ਅਸੀਂ ਭੱਜਣ ਲੱਗ ਪਏ। ਨਹੀਂ, ਜੋ ਗੁਰੂ ਸੀ ਅੰਦਰ ਬੈਠਾ ਸੀ, ਸਾਨੂੰ ਉਪਦੇਸ਼ ਹੋਇਆ ਦੁੱਖ ਦਾ ਇਲਾਜ ਕਰਨਾ ਪਏਗਾ। ਕਿਉਂ ਦੁੱਖ ਹਨ? ਠੀਕ ਹੈ। ਸੋ ਸਮੇਂ ਸਮੇਂ ਤੇ ਅਵਤਾਰ ਆਏ। ਨਹੀਂ, ਨਹੀਂ ਅਸੀਂ ਸਮਝਿਆ। ਸੋ ਬਾਜ਼ਾਰ 'ਚ ਲੈ ਲਿਆ ਸਮਾਨ, ਠੀਕ ਹੈ, ਧਾਰਮਿਕ ਬਣ ਗਏ। ਅੱਛਾ, ਇਹ ਨਹੀਂ, ਸ਼ੋਸ਼ਣ ਹੋ ਰਿਹਾ ਹੈ। ਜੋ ਪੂਜਾ ਕਰ ਰਿਹਾ ਹੈ, ਜੋ ਸਮਝਦਾਰ ਹੈ, ਉਹ ਵੀ ਲੁੱਟ ਰਿਹਾ ਹੈ। ਅੱਛਾ, ਬਾਜ਼ਾਰ 'ਚ ਸਭ ਕੁਛ ਵਿਕ ਰਿਹਾ ਹੈ, ਖੋਟੇ ਖਰੇ ਦੀ ਪਛਾਣ ਕਰਨੀ ਪਏਗੀ। ਇਹ ਤੱਕੜੀ 'ਤੇ ਜੇ ਵੱਟੇ ਝੂਠ ਦੇ ਹਨ, ਨਹੀਂ, ਸੋ ਸੱਚ ਦੇ ਬਰਾਬਰ ਸੱਚ ਹੀ ਤੋਲਿਆ ਜਾਣਾ ਹੈ। ਦੋ ਦੋ ਚੀਜ਼ਾਂ ਹਨ। ਇਹ ਸਰੀਰ ਸਾਡਾ ਸਾਧਨ ਸੀ, ਉਹ ਆਇਆ ਹੋਇਆ ਸੀ। ਜਦੋਂ ਹੀ ਅਸੀਂ ਘਰ ਆਪਣਾ ਵੇਖਦੇ, ਠੀਕ ਹੈ, ਪਰਮੇਸ਼ਰ ਨੇ, ਅੱਲਾ ਨੇ, ਠੀਕ ਹੈ, ਉਹਦੀ ਕਿਰਤ ਤੇ ਕਰਤਾ ਦੋ ਨਹੀਂ। ਅਸੀਂ ਇਹਦੇ 'ਚ ਫਸ ਕੇ ਰਹਿ ਗਏ ਜੀ। ਜਦੋਂ ਵੇਖਣਾ ਸੀ, ਲੰਗਰ ਛਕਣਾ ਸੀ, ਸ਼ੁਕਰ ਕਰਨਾ ਸੀ, ਖਾਧੇ ਹੋਏ ਰੋੜ ਪਚ ਰਹੇ ਹਨ। ਅਸੀਂ ਪਰਿਵਰਤਨ ਨਹੀਂ ਚਾਹੁੰਦੇ, ਬਦਲਾਵ ਨਹੀਂ ਚਾਹੁੰਦੇ। ਨਹੀਂ, ਇਹ ਆਟੋਮੈਟਿਕ ਹੈ।
ਕਹਿੰਦੇ ਲੰਮੀ ਲੰਮੀ ਦਾੜ੍ਹੀ ਨਹੀਂ, ਤੂੰ ਨਾ ਕਟਾ। ਇਹ ਕੁਦਰਤ ਨੂੰ ਸਮਝਣਾ ਪਏਗਾ। ਇਹ ਆਪਣੇ ਆਪ ਹੀ ਵੱਡੀ ਹੋ ਜਾਣੀ ਹੈ। ਸਭ ਕੁਝ ਚੱਲ ਰਿਹਾ, ਆਪਣੇ ਆਪ ਖੇਲ ਸਾਰਾ ਚੱਲ ਰਿਹਾ ਹੈ। ਸਮਾਂ ਵੀ ਪਰਿਵਰਤਨ ਕਰਦਾ ਹੈ। ਜੇ ਟਾਈਮ ਪੀਸ ਰੁਕ ਗਿਆ ਨਹੀਂ ਪਿਆਰੇ, ਸਭ ਕੁਝ ਪਰਿਵਰਤਨ ਹੋ ਰਿਹਾ ਹੈ, ਬਦਲ ਰਿਹਾ ਹੈ। ਇਹ ਹਮੇਸ਼ਾ ਤੇਰੇ ਅਸੀਂ ਨਾ ਹੁਕਮਰਾਨ ਬਣ ਕੇ, ਰਾਜਾ ਬਣ ਕੇ ਹੁਕਮ ਕਰਨਾ ਚਾਹੁੰਦੇ ਹਾਂ ਹਰੇਕ ਤੇ, ਮੈਨੂੰ ਹਰੇਕ ਪਿਆਰ ਕਰੇ। ਨਹੀਂ, ਆਪਣੇ ਆਪ ਨੂੰ ਪਿਆਰ ਕਰਨਾ ਸੀ, ਅੰਦਰ ਹੀ ਸਭ ਕੁਛ ਸੀ। ਦੇਸ ਪਰਦੇਸ ਨਹੀਂ, ਅਸੀਂ ਦੇਸ ਨੂੰ ਪਰਦੇਸ ਸਮਝ ਲਿਆ, ਪਰਦੇਸ ਨੂੰ ਦੇਸ ਸਮਝ ਲਿਆ। ਨਹੀਂ, ਸੋ ਇਹ ਝੂਠਾ ਸੰਸਾਰ ਹੈ, ਕੁਛ ਸਮੇਂ ਲਈ ਮਿਲਿਆ ਹੈ, ਬਿਨਸ ਜਾਣਾ। ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹਦਾ ਅੰਤ ਹੈ, ਇਹਦੀ ਮਨਿਆਦ ਹੈ, ਸਭ ਕੁਛ ਢਹਿ ਢੇਰੀ ਹੋ ਜਾਣਾ ਹੈ। ਅੰਦਰਲੀ ਅੱਖਾਂ ਵੇਖਣਗੀਆਂ, ਜੋ ਨਹੀਂ ਵੇਖਿਆ ਉਹ ਨਿਤ ਨਵਾਂ ਹੈ। ਜੋ ਪਰਮੇਸ਼ਰ ਵੇਖ ਲਿਆ, ਜੋ ਵੇਖ ਲਿਆ ਸੀ ਉਹ ਉਹਦਾ ਅੰਤ ਹੈ, ਉਹ ਨਾਸ ਹੋ ਜਾਣਾ ਹੈ। ਸ਼ਬਦਾਂ ਨਾਲ ਪਰਮੇਸ਼ਰ ਨੂੰ ਬਿਆਨ ਨਹੀਂ ਕਰ ਸਕਦੇ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਕਈਆਂ ਨੇ ਕੁਰਾਹੇ ਦੱਸਿਆ, ਕੁਰਾਹੇ ਪਾਉਂਦੇ ਹਨ। ਭਗਤ ਕਬੀਰ ਜੀ ਨੂੰ ਕਹਿੰਦੇ ਨਹੀਂ, ਇਹ ਨਾਸਤਿਕ ਹਨ, ਠੀਕ ਹੈ। ਆ ਬੈਠੇ ਪੈਂਤੀ ਛੱਤੀ ਇੱਕ ਸੋਚ ਵਾਲੇ, ਇੱਕ ਵਿਚਾਰਧਾਰਾ ਪੜ੍ਹਨੀ ਪਏਗੀ, ਫਲੋ ਅਪ ਕਰਨੀ ਪਏਗੀ, ਮੰਨਣਾ ਪਏਗਾ। ਮੰਨੇ ਦੀ ਫਿਰ ਗਤ ਕਹੀ ਨਹੀਂ ਜਾਣੀ। ਨਿਰੰਜਨ ਉਹ ਆਪ ਹੀ ਹੈ, ਜੋ ਵੇਖ ਲਿਆ ਉਹ ਖਤਮ ਹੋ ਜਾਣਾ ਹੈ। ਅੱਛਾ, ਜੋ ਸਮਾਂ ਹੈ ਵੀ ਪਰਿਵਰਤਨ ਕਰ ਰਿਹਾ ਹੈ, ਤਾਂ ਹੀ ਉਹਦੀ ਕਦਰ ਹੈ। ਵੱਡਾ ਆਇਆ ਹੋਇਆ ਇੱਕ ਕਾਰ ਹੈ, ਇੱਕ ਕਾਰ ਨੂੰ ਚਲਾਉਣ ਵਾਲਾ ਡਰਾਈਵਰ ਹੈ, ਵਿੱਚ ਵੱਡੀ ਜੋਤ ਆਈ ਹੋਈ ਹੈ, ਆਤਮਾ ਅਧੂਰੀ ਹੈ, ਸਾਰੇ ਖਜ਼ਾਨੇ ਪਰਮਾਨੰਦ। ਆਨੰਦ ਜੇ ਲੈਣਾ ਹੈ, ਬਾਹਰੋਂ ਥੋੜ੍ਹੇ ਚਿਰ ਲਈ ਸੁੱਖ ਮਿਲੇਗਾ, ਰੁੱਖ ਦੀ ਛਾਂ ਵਾਂਗੂ ਹੈ, ਛਾਂ 'ਚ ਫਲ ਨਹੀਂ ਮਿਲਣਾ। ਅੱਛਾ, ਫੁੱਲ ਨਹੀਂ ਟੁੱਟਣਾ, ਛਾਂ ਹੈ। ਜੋ ਅੱਖਾਂ ਨਾਲ ਵੇਖ ਰਹੇ ਹਾਂ ਸਾਰੀ ਛਾਇਆ ਹੈ, ਉਹਦੀ ਮਾਇਆ ਹੈ। ਵਿਰਲਾ ਮਾਇਆ ਨੂੰ ਸਮਝੇਗਾ ਜੀ।
ਇੱਥੇ ਥਾਂ ਥਾਂ ਤੇ ਸਭ ਕੁਝ ਧਾਰਮਿਕ ਹੋ ਗਿਆ। ਨਹੀਂ, ਸੱਚ ਨੂੰ ਅਸੀਂ ਕੈਦ ਕਰ ਲਿਆ, ਇਹਨੂੰ ਆਜ਼ਾਦ ਕਰਨਾ ਪਏਗਾ, ਸੁਤੰਤਰ ਕਰਨਾ ਪਏਗਾ। ਇਹ ਸਾਰਿਆਂ ਦਾ ਖਸਮ ਹੈ ਜੋ ਸਾਰਿਆਂ ਨੂੰ ਚਲਾ ਰਿਹਾ ਹੈ ਜੀ। ਬਿਰਲੇ ਪਰਮੇਸ਼ਰ ਦੀ ਬੁਝਾਰਤ ਬੁੱਝਣਗੇ। ਉਹਦੀ ਇੱਕ ਬੁਝਾਰਤ ਹੈ, ਗੌਡ ਕੀ ਹੈ, ਰਾਮ ਕੀ ਹੈ, ਅੱਲਾ ਕੀ ਹੈ, ਵਿਰਲੇ ਸਮਝਣਗੇ ਜੀ। ਜਾਗਣਾ ਪਏਗਾ ਜੀ। ਭਗਤੀ ਜ਼ਰੂਰ ਕਰਦੇ ਆ, ਜਾਗਦੇ ਨਹੀਂ, ਸੁਚੇਤ ਹੋਣਾ ਪਏਗਾ। ਵਿਰਲਾ ਹੈ ਜੋ ਸਮਝੇਗਾ ਕੀ ਕਰਨਾ, ਕਿਉਂ ਕਰਨਾ ਹੈ, ਕਿਵੇਂ ਕਰਨਾ। ਜਦੋਂ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛੱਪੜ ਦਾ ਡੱਡੂ ਨਹੀਂ, ਕਹਿੰਦੇ ਇੰਨਾ ਕੁ ਸੰਸਾਰ ਹੈ, ਨਹੀਂ, ਅਸੀਂ ਪਾਣੀ ਦੀ ਬੂੰਦ ਹਾਂ, ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਂਗੇ ਜੀ। ਬਹੁਤ ਵੱਡਾ ਹੈ ਸਾਰਾ ਖੇਲ, ਸਾਨੂੰ ਉਹ ਖਿਲਾ ਰਿਹਾ ਹੈ, ਮਾਇਆ ਦੇਤੀ। ਪਹਿਲਾਂ ਅਸੀਂ ਬੱਚੇ ਸੀ, ਖਿਡੌਣਿਆਂ ਨਾਲ ਖੇਡਣ ਲੱਗ ਪਏ। ਜਦੋਂ ਵੱਡੇ ਹੋਏ, ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਕੀ ਕਰਨਾ, ਕਿਉਂ ਕਰਨਾ, ਕਿਵੇਂ ਕਰਨਾ, ਜਦੋਂ ਪਤਾ ਲੱਗ ਗਿਆ, ਫਿਰ ਆਨੰਦ, ਖੇੜਾ, ਖੁਸ਼ੀ ਆ ਜਾਏਗੀ ਜੀ। ਅਸੀਂ ਕੌਡੀਆਂ ਖਰੀਦਣ ਲੱਗ ਪਏ, ਨਹੀਂ, ਰਤਨ ਛੱਡ ਕੇ। ਵਿਰਲੇ ਹਨ ਜੋ ਇਹ ਪਰਮੇਸ਼ਰ ਦੀ ਬੁਝਾਰਤ ਬੁੱਝਣਗੇ। ਗੌਡ ਕੀ ਹੈ, ਉਹਦੀ ਬੁਝਾਰਤ ਹੈ, ਵਿਰਲੇ ਬੁੱਝਣਗੇ ਜੀ। ਧਰਮਾਂ ਦਾ ਝਗੜਾ, ਮਜ਼ਹਬਾਂ ਦਾ ਧਰ ਝਗੜਾ, ਇਹ ਛੱਡਣਾ ਪਏਗਾ ਜੀ। ਆਪਣੇ ਆਪ ਦੀ ਜਾਣ ਪਛਾਣ ਕਰ ਲੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।